ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੇ? ਹੋਰ ਸੁਣਾਓ, ਠੀਕ ਠਾਕ ਜੇ? ਵਧੀਆ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਆਪਣੀ ਇਸ ਵੀਡੀਓ ਦੇ ਵਿੱਚ ਵਿਖਾਉਣ ਲੱਗਾ ਵਾਂ ਕਿ ਜਿਹੜੇ ਆਪਣੇ ਉਹ ਸਮਾਨ ਨਹੀਂ ਵੇਚਦੇ ਉੱਥੇ, ਕਹਿੰਦੇ ਵੀ ਜਹਾਜ਼ਾਂ ਦਾ ਸਮਾਨ ਵਿਕਦਾ, ਜਹਾਜ਼ਾਂ ਦਾ, ਜਿਹੜੇ ਚੈਨ ਬਲੌਕ, ਰੱਸੀਆਂ, ਹੋਰ ਟੋਚਨ, ਕਈ ਕੁਛ। ਤੇ ਅੱਜ ਮੈਂ ਤੁਹਾਨੂੰ ਉਹ ਵਿਖਾਊਂਗਾ ਕਿ ਉਹ ਆਪਣੇ ਜਹਾਜ਼ ਦੇ ਉੱਤੇ, ਸਟੋਰ ਦੇ ਉੱਤੇ ਕਿੱਥੇ ਪਿਆ ਹੁੰਦਾ ਵਾ ਤੇ ਕਿਵੇਂ ਦਾ ਸਮਾਨ ਹੁੰਦਾ ਵਾ। ਆਜੋ ਮੇਰੇ ਨਾਲ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਤੇ ਨਾਲੇ ਮੈਂ ਤੁਹਾਨੂੰ ਬਾਹਰ ਦਾ ਵਿਊ ਵਿਖਾਉਣਾ ਵਾ ਵੀ ਆਪਣਾ ਜਹਾਜ਼ ਸਮੁੰਦਰ ਦੇ ਵਿੱਚ ਚੱਲਣ ਡਿਆ, ਕਿਵੇਂ ਦਾ ਹਿਸਾਬ ਕਿਤਾਬ ਹੈ, ਕਿਵੇਂ ਦਾ ਨਹੀਂ। ਆਜੋ ਕਰਦੇ ਹਾਂ ਗੱਲਾਂ ਬਾਤਾਂ ਤੇ ਕਰਦੇ ਵੀਡੀਓ ਸਟਾਰਟ ਜੀ। ਤੇ ਆਹ ਵਾ ਆਪਣੇ ਜਹਾਜ਼ ਦੀ ਆਪਣਾ ਐਂਟਰੈਂਸ, ਇੱਥੋਂ ਦੀ ਆਪਾਂ ਬਾਹਰ ਨਿਕਲਾਂਗੇ। ਤੇ ਆਜੋ ਮੈਂ ਤੁਹਾਨੂੰ ਲੈ ਕੇ ਚੱਲਦਾ ਆਪਣੇ ਨਾਲ ਅੱਗੇ ਜਹਾਜ਼ ਦੇ ਅਗਲੇ ਹਿੱਸੇ ਤੇ, ਆਪਣੇ ਸਟੋਰ ਦੇ ਵਿੱਚ, ਤੇ ਉੱਥੇ ਤੁਹਾਨੂੰ ਵਿਖਾਉਣਾ ਵੀ ਕਿਵੇਂ ਕਿਵੇਂ ਦਾ ਸਮਾਨ ਪਿਆ ਵਾ ਤੇ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿੰਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ। ਠੀਕ ਹੈ ਜੀ, ਆਜੋ ਚੱਲੀਏ ਜੀ, ਤੁਹਾਨੂੰ ਜਹਾਜ਼ ਵਿਖਾ ਕੇ ਲਿਆਈਏ ਜਹਾਜ਼। ਠੀਕ ਹੈ ਜੀ, ਆਜੋ। ਆ ਵੀ ਇੱਕ ਆਪਣੇ ਜਹਾਜ਼ ਦੀ ਐਂਟਰੈਂਸ। ਅੱਛਾ, ਆਪਣੇ ਜਹਾਜ਼ ਦੇ ਨਾ ਸਟੋਰ ਜਿਹੜੇ, ਉਹ ਇੱਕ ਸਟੋਰ ਨਹੀਂਗਾ, ਘੱਟੋ ਘੱਟ ਚਾਰ ਪੰਜ ਸਟੋਰ ਆ, ਤੇ ਜਿਹਦੇ ਵਿੱਚੋਂ ਅੱਜ ਇੱਕ ਸਟੋਰ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ। ਆਵੇ ਆਪਣਾ ਜਾਣ ਡਿਆ ਜਹਾਜ਼ ਜੀ ਪੈਸੀਫਿਕ ਓਸ਼ਨ ਦੇ ਵਿੱਚ। ਇੱਕ ਵਾਰ ਤੁਸੀਂ ਬਾਹਰ ਦਾ ਵਿਊ ਚੈੱਕ ਕਰ ਲਓ, ਝਾਤੀ ਮਾਰ ਲਓ। ਆਵੇ ਇਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਆ। ਹਵਾ ਕਾਫੀ ਤੇਜ਼ ਚੱਲਣ ਡਈ ਆ। ਹਵਾ ਇਸ ਟਾਈਮ ਵਗਣ ਡਈ ਆ, ਘੱਟੋ ਘੱਟ 40-50 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਹਵਾ ਵਗਣ ਡਈ ਆ। ਤੇ ਜਹਾਜ਼ ਆਪਣਾ ਜਿਹੜਾ ਜਾਣ ਡਿਆ ਵਾ, ਉਹ ਸਪੀਡ ਕਰਨ ਡਿਆ ਕੋਈ 37-38 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਕਰਨ ਡਿਆ। ਠੀਕ ਹੈ ਜੀ, ਤੇ ਆਪਾਂ ਪੂਰਾ ਆਪਣੀ ਮੰਜ਼ਿਲ ਵੱਲ ਵਧਣ ਡਏ ਆ। ਅਮਰੀਕਾ ਤੋਂ ਆਪਾਂ ਤੁਰੇ ਹਾਂ ਤੇ ਚਾਈਨਾ ਆਪਾਂ ਜਾਣ ਡਏ ਆ। 9 ਤਰੀਕ ਨੂੰ ਆਪਾਂ ਚਾਈਨਾ ਪਹੁੰਚਣਾ ਵਾ। ਚਾਈਨਾ ਦਾ ਸ਼ਹਿਰ ਦਾ ਨਾਮ ਆ ਯਾਨਤਿਆਨ, ਜਿੱਥੇ ਆਪਾਂ ਜਾਣ ਡਏ ਆ ਯਾਨਤਿਆਨ ਸ਼ਹਿਰ ਆ। ਜੇ ਆਪਾਂ ਨੂੰ ਬਾਹਰ ਜਾਣ ਦਾ ਮੌਕਾ ਮਿਲਿਆ ਤੇ ਤੁਹਾਨੂੰ ਉਹ ਵੀ ਵਿਖਾਵਾਂਗੇ, ਕੀ ਹਿਸਾਬ ਕਿਤਾਬ ਹੁੰਦਾ, ਕੀ ਨਹੀਂ। ਤੇ ਅੱਜ ਮੌਸਮ ਥੋੜ੍ਹਾ ਠੀਕ ਠਾਕ ਜਿਹਾ ਹੀ ਆ, ਨਾ ਤੇ ਇਹਨੂੰ ਬਹੁਤਾ ਵਧੀਆ ਮੌਸਮ ਕਹਿ ਸਕਦੇ ਆ, ਨਾ ਬਹੁਤਾ ਸ਼ਾਂਤ ਹੀ ਆ। ਸਮੁੰਦਰ ਦੇ ਵਿੱਚ ਜਿਹੜਾ ਮੌਸਮ ਆ ਹਮੇਸ਼ਾ ਬਦਲਦਾ ਰਹਿੰਦਾ ਵਾ, ਕਦੀ ਤੇ ਹਵਾ ਤੇਜ਼ ਵਗਣ ਲੱਗ ਪੈਂਦੀ ਆ, ਕਦੀ ਠੀਕ ਠਾਕ ਜਿਹਾ ਹੋ ਜਾਂਦਾ, ਨਾਰਮਲ ਹੋ ਜਾਂਦਾ ਵਾ। ਤੇ ਆਪਣਾ ਜਿਹੜਾ ਜਹਾਜ਼ ਆ ਉਹ ਘੱਟੋ ਘੱਟ ਵੀ 350 ਮੀਟਰ ਲੰਮਾ ਵਾ, 1100 ਫੁੱਟ ਆਪਾਂ ਇਹਨੂੰ ਕਹਿ ਸਕਦੇ ਆ। ਉਹ ਉੱਥੋਂ ਮੈਂ ਪਿੱਛੋਂ ਆਇਆ ਵਾਂ ਤੇ ਇੱਧਰ ਨੂੰ ਆਪਾਂ ਜਾਣ ਡਏ, ਇੱਧਰ ਨੂੰ ਆਪਣੇ ਜਹਾਜ਼ ਦਾ ਅਗਲਾ ਹਿੱਸਾ ਵਾ। ਆਹ ਸਾਰਾ ਤੁਸੀਂ ਵੇਖੋ ਨਾ, ਮੋਇਸਚਰ ਦੇ ਨਾਲ ਵੇਖੋ ਕੀ ਹਾਲ ਹੋ ਜਾਂਦਾ ਵਾ। ਜਿਹੜਾ ਸਮੁੰਦਰ ਦਾ ਪਾਣੀ ਜਿਹੜਾ ਨਾ, ਇਹ ਆਪਣੇ ਜਹਾਜ਼ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ। ਆਹ ਵੇਖੋ ਜਿੱਦਾਂ ਆਹ ਪਾਣੀ ਸਪਰੇਅ ਉੱਡਣ ਡਈ ਨਾ, ਪਤਾ ਨਹੀਂ ਤੁਹਾਨੂੰ ਦਿਸਣ ਡਈ ਹੋਣੀ ਕੈਮਰੇ ਦੇ ਵਿੱਚ ਕਿ ਨਹੀਂ, ਇਹ ਨਾ ਥੋੜ੍ਹੀ ਥੋੜ੍ਹੀ ਸਪਰੇਅ ਉੱਡਣ ਡਈ ਆ ਤੇ ਉੱਡ ਕੇ ਇਹਨਾਂ ਨੇ ਸਾਰਾ ਆਹ ਵੇਖੋ ਕਿੱਦਾਂ ਗਿੱਲਾ ਕੀਤਾ ਸਾਰਾ ਏਰੀਆ। ਤੇ ਇਹ ਜਿਹੜਾ ਸਮੁੰਦਰ ਦਾ ਖਾਰਾ ਪਾਣੀ ਆ ਨਾ, ਇਹਦੇ ਨਾਲ ਜਹਾਜ਼ ਦੀ ਕੰਡੀਸ਼ਨ ਵੇਖੋ ਕਿੰਨੀ ਖਰਾਬ ਹੁੰਦੀ, ਪੂਰਾ ਨਾ ਇਹ ਜੰਗਾਲ ਲੱਗ ਜਾਂਦਾ। ਤੇ ਆਪਣਾ ਇਹੋ ਹੀ ਕੰਮ ਹੁੰਦਾ ਜਹਾਜ਼ ਦੀ ਮੇਨਟੇਨੈਂਸ ਕਰਨਾ ਵੀ। ਆਪਣਾ ਜਦੋਂ ਜਹਾਜ਼ ਤਰ੍ਹਾਂ ਸਮੁੰਦਰ ਦੇ ਵਿੱਚ ਜਾਣ ਡਿਆ ਹੁੰਦਾ ਤੇ ਇਹਦੀ ਮੇਨਟੇਨੈਂਸ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਆ। ਆਪਾਂ ਫਿਰ ਕੀ ਕਰਦੇ ਆ, ਜਿਹੜਾ ਪੂਰਾ ਰਸਟ ਆ, ਇਹਨੂੰ ਮਸ਼ੀਨਾਂ ਆਪਣੇ ਕੋਲ ਆਉਂਦੀਆਂ ਚਿਪਿੰਗ ਵਾਲੀਆਂ, ਉਹਦੇ ਨਾਲ ਲਾਹ ਕੇ ਤੇ ਦੁਬਾਰਾ ਇਹਨੂੰ ਪੇਂਟ ਪੂੰਟ ਮਾਰਦੇ ਰਹਿੰਦੇ ਆ। ਤੇ ਇਦਾਂ ਦੇ ਕੰਮ ਅਸੀਂ ਨਾਲੋਂ ਨਾਲ ਕਰਦੇ ਰਹਿੰਦੇ ਆ। ਠੀਕ ਹੈ ਜੀ। ਤੇ ਜਿਹੜੀ ਵੀਡੀਓ ਮੈਂ ਬਣਾਉਣਾ ਵਾ, ਉਹ ਮੈਂ ਆਪਣੇ ਫ੍ਰੀ ਟਾਈਮ ਦੇ ਵਿੱਚ ਬਣਾਉਣਾ, ਠੀਕ ਹੈ। ਇੱਥੋਂ ਤੁਸੀਂ ਚੈੱਕ ਕਰੋ, ਇਸ ਤਰ੍ਹਾਂ ਦਾ ਕੋਈ ਸੀਨ ਦੀਂਹਦਾ ਵਾ ਸਮੁੰਦਰ ਦੇ ਵਿੱਚ ਆਪਣਾ ਜਹਾਜ਼ ਜਾਣ ਡਿਆ। ਤੇ ਨਾਲੇ ਤੁਸੀਂ ਵੇਖ ਕੇ ਦੱਸੋ ਵੀ ਤੁਹਾਨੂੰ ਇਹ ਸੀਨ ਕਿਵੇਂ ਦਾ ਲੱਗਣ ਡਿਆ, ਠੀਕ ਹੈ ਜੀ।
ਕਾਫੀ 37-38 ਕਿਲੋਮੀਟਰ ਪ੍ਰਤੀ ਘੰਟੇ ਦੀ ਆਪਾਂ ਸਪੀਡ ਕਰਨ ਡਏ ਆ ਇਸ ਟਾਈਮ। ਹਾਂਜੀ, ਤੇ ਚਾਈਨਾ ਵੱਲ ਨੂੰ ਆਪਾਂ ਜਾਣ ਡਏ ਆ। 17 ਦਿਨਾਂ ਦੇ ਵਿੱਚ ਆਪਾਂ ਇਹ ਜਿਹੜਾ ਸਫ਼ਰ ਆ ਉਹ ਤੈਅ ਕਰਦੇ ਆ। ਜਹਾਜ਼ ਆਪਣਾ ਬਿਲਕੁਲ ਨਹੀਂ ਖਲੋਂਦਾ ਇੰਨੇ ਟਾਈਮ ਦੇ ਵਿੱਚ ਨਾ, ਜਹਾਜ਼ ਆਪਣਾ ਬਿਲਕੁਲ ਨਹੀਂ ਖਲੋਂਦਾ। ਉਹ ਉੱਥੋਂ ਆਪਾਂ ਆਏ ਆ ਤੇ ਇੱਧਰ ਨੂੰ ਆਪਾਂ ਜਹਾਜ਼ ਦੇ ਅਗਲੇ ਹਿੱਸੇ ਜਾਣ ਡਏ ਆ, ਉੱਥੇ ਆਪਣਾ ਸਟੋਰ ਹੈ, ਠੀਕ ਹੈ ਜੀ। ਤੇ ਜਹਾਜ਼ ਆਪਣਾ ਜਿਹੜਾ ਵਾ ਕੰਟੀਨਿਊ ਚੱਲਦਾ ਰਹਿੰਦਾ, ਲਗਾਤਾਰ ਚੱਲਦਾ ਰਹਿੰਦਾ, ਦਿਨ ਹੋਵੇ ਭਾਵੇਂ ਰਾਤ ਹੋਵੇ। ਡਿਊਟੀ ਸਾਡੀ ਚੇਂਜ ਹੁੰਦੀ ਰਹਿੰਦੀ, 4-4 ਘੰਟਿਆਂ ਦੀ ਸਾਡੀ ਸ਼ਿਫਟ ਹੁੰਦੀ ਆ। ਡਿਊਟੀ ਅਸੀਂ ਆਪੋ ਆਪਣੀ ਚੇਂਜ ਕਰਦੇ ਰਹਿੰਦੇ ਆ, ਪਰ ਜਿਹੜਾ ਜਹਾਜ਼ ਆ ਉਹ ਕੰਟੀਨਿਊ ਨਾਨ ਸਟਾਪ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ, ਠੀਕ ਹੈ ਜੀ। ਤੇ ਆ ਜਾਓ, ਆਪਾਂ ਹੁਣ ਉਹ ਵੀ ਨਾ ਅੱਗੇ ਪਹੁੰਚ ਚੱਲੇ ਆ। ਇੱਥੋਂ ਇੱਕ ਵਾਰ ਤੁਸੀਂ ਝਾਤੀ ਮਾਰ ਲਓ ਵਿਊ ਨੂੰ, ਇਦਾਂ ਦਾ ਹਿਸਾਬ ਕਿਤਾਬ ਆ, ਠੀਕ ਹੈ। ਵੇਖ ਕੇ ਦੱਸੋ ਵੀ ਤੁਹਾਨੂੰ ਪ੍ਰਸ਼ਾਂਤ ਮਹਾਂਸਾਗਰ ਜਿਹੜਾ ਉਹ ਕਿਵੇਂ ਦਾ ਲੱਗਣ ਡਿਆ। ਪੂਰਾ ਛਾਂ ਛਾਂ ਲਹਿਰਾਂ ਦੀਆਂ, ਤੁਹਾਨੂੰ ਪਤਾ ਨਹੀਂ ਹੁਣ ਮੇਰੀ ਆਵਾਜ਼ ਕਲੀਅਰ ਆਉਂਦੀ ਹੋਣੀ ਕਿ ਨਹੀਂ। ਤੇ ਇਦਾਂ ਦਾ ਸੀਨ ਆਪਾਂ ਨੂੰ ਹਮੇਸ਼ਾ ਹੀ ਵੇਖਣ ਨੂੰ ਮਿਲਦਾ ਵਾ। ਅੱਜ ਥੋੜ੍ਹਾ ਜਿਹਾ ਵੈਦਰ ਠੀਕ ਆ, ਨਹੀਂ ਤੇ ਇਹਦੇ ਨਾਲੋਂ ਵੀ ਜ਼ਿਆਦੀਆਂ ਛੱਲਾਂ ਹੁੰਦੀਆਂ ਕਿਸੇ ਵੇਲੇ, ਠੀਕ ਹੈ। ਅੱਜ ਤੇ ਬਹੁਤ ਇਹਨੂੰ ਨਾਰਮਲ ਵੈਦਰ ਮੰਨਿਆ ਜਾਂਦਾ ਵਾ ਸਮੁੰਦਰ ਦੇ ਵਿੱਚ, ਕਈ ਵਾਰਾਂ ਤੇ ਬਹੁਤ ਜ਼ਿਆਦੀਆਂ ਹੁੰਦੀਆਂ ਛੱਲਾਂ, ਠੀਕ ਹੈ। ਆਵੇ ਆਪਾਂ ਅੱਗੇ ਪਹੁੰਚ ਚੱਲੇ ਹਾਂ ਆਪਣੇ ਜਹਾਜ਼ ਦੇ ਅਗਲੇ ਹਿੱਸੇ ਤੇ, ਤੁਹਾਨੂੰ ਮੈਂ ਉੱਥੇ ਜਾ ਕੇ ਸਟੋਰ ਵਿਖਾਉਣਾ ਆਪਣੇ ਜਹਾਜ਼ ਦਾ, ਠੀਕ ਹੈ ਜੀ। ਤੇ ਜਿਹੜੇ ਇਦਾਂ ਦੇ ਸਟੋਰ ਆ ਨਾ, ਇਹ ਆਪਣੇ ਜਹਾਜ਼ ਦੇ ਉੱਤੇ ਘੱਟੋ ਘੱਟ ਵੀ ਤਿੰਨ ਚਾਰ ਸਟੋਰ ਆ ਜਿਹੜੇ ਸਮਾਨ ਦੇ ਨਾਲ ਭਰੇ ਰਹਿੰਦੇ ਆ। ਤੇ ਜਦੋਂ ਸਾਨੂੰ ਲੋੜ ਪੈਂਦੀ, ਅਸੀਂ ਉੱਥੋਂ ਕੱਢ ਕੇ ਵਰਤ ਲੈਂਦੇ ਆ। ਕਿਉਂ ਜਦੋਂ ਜਹਾਜ਼ ਆਪਣਾ ਇਸ ਤਰ੍ਹਾਂ ਸਮੁੰਦਰ ਦੇ ਵਿੱਚ ਜਾਣ ਡਿਆ ਹੁੰਦਾ, ਫਿਰ ਆਪਾਂ ਕਿਹੜਾ ਇੱਥੇ ਦੁਕਾਨ ਤੇ ਬੈਠੇ ਆ ਵੀ ਕਿਸੇ ਚੀਜ਼ ਦੀ ਲੋੜ ਪਈ ਤੇ ਭੱਜ ਕੇ ਜਾ ਕੇ ਲੈ ਆਉਣੀ ਆ। ਤੇ ਜਿੰਨਾ ਵੀ ਸਮਾਨ ਵਰਤੋਂ ਵਾਲਾ, spare part, ਜਿਹੜੀ ਵੀ ਕਿਸੇ ਚੀਜ਼ ਦੀ ਆਪਾਂ ਨੂੰ ਲੋੜ ਪੈਂਦੀ ਆ, ਉਹ ਸਮਾਨ ਆਪਾਂ ਆਪਣਾ ਨਾਲੋਂ ਨਾਲ ਲੈ ਕੇ ਤੁਰਦੇ ਆ। ਜਦੋਂ ਆਪਣਾ ਜਹਾਜ਼ ਪੋਰਟ ਤੇ ਪਹੁੰਚਦਾ ਵਾ, ਉਹ ਸਮਾਨ ਆਪਣੇ ਜਹਾਜ਼ ਤੇ ਡਿਲੀਵਰ ਹੋ ਜਾਂਦਾ ਵਾ, ਆਪਾਂ ਸਟੋਰਾਂ ਦੇ ਵਿੱਚ ਰੱਖ ਦਿੰਦੇ ਆ, ਫਿਰ ਉੱਥੋਂ ਕੱਢ ਕੱਢ ਕੇ ਵਰਤਦੇ ਰਹੀਦਾ। ਆਜੋ ਮੈਂ ਤੁਹਾਨੂੰ ਵਿਖਾਉਣਾ। ਤੇ ਆਹ ਆਪਾਂ ਆ ਗਏ ਬਿਲਕੁਲ ਆਪਣੇ ਜਹਾਜ਼ ਦੇ ਅਗਲੇ ਹਿੱਸੇ ਤੇ, ਤੇ ਇੱਥੇ ਇੱਕ ਸਟੋਰ ਹੈ, ਇਹਦਾ ਨਾਮ ਆ bosun store. ਤੇ ਐਂਟਰੀ ਮਾਰਦਿਆਂ ਸਾਰ ਹੀ ਇੱਥੋਂ ਇਦਾਂ ਦੀ ਕੁਛ ਲੁੱਕ ਮਿਲਦੀ, ਪੂਰਾ ਸਮਾਨ ਦੇ ਨਾਲ ਇਹ ਭਰਿਆ ਵਾ। ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਸਮਾਨ ਦੱਸਦਾ ਵਾਂ। ਪਹਿਲਾਂ ਤੁਹਾਨੂੰ ਮੈਂ ਸਾਰਾ ਇੱਕ ਵਾਰੀ ਅੰਦਰੋਂ ਵਿਖਾ ਲਿਆਉਣਾ, ਫਿਰ ਆਪਾਂ ਉੱਧਰੋਂ ਸਟਾਰਟ ਕਰਦੇ ਹਾਂ, ਠੀਕ ਆ। ਇਸ ਬੰਨੇ ਜੇ ਆਪਾਂ ਵੇਖੀਏ ਤੇ ਜਿਹੜੀਆਂ ਆਪਣੀਆਂ ਉੱਪਰ ਮੋਟਰਾਂ ਲੱਗੀਆਂ, ਵਿੰਚਾਂ ਲੱਗੀਆਂ, ਉਹਨਾਂ ਦੇ ਪੈਨਲ ਆ, ਠੀਕ ਆ ਇੱਧਰ। ਤੇ ਇਸ ਬੰਨੇ ਸਾਰਾ ਸਮਾਨ ਨਾਲ ਭਰਿਆ ਵਾ, ਇਸ ਤਰ੍ਹਾਂ ਦਾ ਕੁਛ ਸਮਾਨ ਆਪਣੇ ਰੈਕਾਂ ਦੇ ਵਿੱਚ। ਸਾਰਾ ਹੀ ਸਮਾਨ ਪਹਿਲੋਂ ਡਿਲੀਵਰ ਹੁੰਦਾ। ਇਹਦੇ ਬਾਰੇ ਇੱਕ ਇੱਕ ਕਰਕੇ ਤੁਹਾਨੂੰ ਮੈਂ ਦੱਸਦਾ ਵਾਂ ਵੀ ਕਿੱਥੇ ਕਿੱਥੇ ਕੀ ਪਿਆ ਵਾ ਤੇ ਕਿਹੜਾ, ਤੁਸੀਂ ਵੀ ਦੱਸੋ ਪਛਾਣ ਕੇ ਵੀ ਤੁਹਾਨੂੰ ਕਿਸੇ ਚੀਜ਼ ਦੀ ਪਛਾਣ ਆਉਂਦੀ ਕਿ ਨਹੀਂ। ਤੇ ਤੁਹਾਨੂੰ ਮੈਂ ਇੱਕ ਇੱਕ ਕਰਕੇ ਯੂਜ਼ ਦੱਸਦਾ, ਠੀਕ ਆ। ਚਾਰ ਚੁਫੇਰੇ ਆਪਣਾ ਸਮਾਨ ਹੀ ਸਮਾਨ ਆ, ਇਹਨੂੰ bosun store ਆਪਾਂ ਕਹਿ ਦਿੰਦੇ ਆ। ਤੇ ਇਹ ਸਾਰਾ spare part ਆਪਾਂ ਨੂੰ ਪੋਰਟ ਤੇ ਮਿਲ ਜਾਂਦਾ, ਰਿਸੀਵ ਹੋ ਜਾਂਦਾ ਵਾ। ਫਿਰ ਜਿਹੜੀ ਚੀਜ਼ ਦੀ ਲੋੜ ਪੈਂਦੀ ਆ, ਉਹ ਆਪਾਂ ਵਰਤਦੇ ਰਹਿੰਦੇ ਆ। ਆਹ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਬਾਰੇ ਉੱਧਰੋਂ ਸਟਾਰਟ ਇੱਕ ਵਾਰ ਤੁਹਾਨੂੰ ਉੜਦੀ ਉੜਦੀ ਨਜ਼ਰ ਮਾਰ ਲਓ ਤੁਸੀਂ, ਬਾਅਦ ਵਿੱਚ ਮੈਂ ਇਸ ਬੰਨਿਓਂ ਸਟਾਰਟ ਕਰਦਾ ਵਾਂ ਤੇ ਤੁਹਾਨੂੰ ਵਿਖਾਉਣਾ ਸ਼ੁਰੂ ਕਰਦਾ ਵਾਂ ਵੀ ਕਿੱਥੇ ਕਿੱਥੇ ਕੀ ਪਿਆ ਵਾ ਤੇ ਕਿਵੇਂ ਦਾ ਹਿਸਾਬ ਕਿਤਾਬ। ਜਿਹੜੇ ਆਪਣੇ ਦੁਕਾਨਾਂ ਦੇ ਵਿੱਚ ਉੱਥੇ ਵੇਚਦੇ ਆ ਨਾ ਜਹਾਜ਼ਾਂ ਦਾ ਸਮਾਨ, ਜਹਾਜ਼ਾਂ ਦਾ ਸਮਾਨ ਕਹਿ ਕੇ, ਤੇ ਉਹ ਫਿਰ ਜਦੋਂ ਜਹਾਜ਼ ਇਸ ਤਰ੍ਹਾਂ ਵਿਕਦਾ ਵਾ, ਸਕ੍ਰੈਪ ਹੁੰਦਾ ਵਾ, ਤੇ ਉਹ ਫਿਰ ਉੱਥੇ ਪਹੁੰਚ ਜਾਂਦਾ ਦੁਕਾਨਾਂ ਤੇ, ਉੱਥੋਂ ਫਿਰ ਆਪਣੇ ਲੋਕ ਲਿਆਉਂਦੇ ਖਰੀਦ ਖਰੀਦ ਕੇ, ਠੀਕ ਹੈ ਜੀ। ਤੇ ਆਹ ਵੇਖੋ, ਇੱਧਰ ਤੇ ਪਹਿਲੋਂ ਦੇ ਡਰੰਮ ਪਏ ਆ, ਠੀਕ ਹੈ ਜੀ। ਇਹ ਡਰੰਮ ਜਿਹੜੇ, ਇਹ ਵੀ ਆਪਾਂ ਨੂੰ ਤੇਲ ਤੂਲ ਭਰਾਉਣ ਵਾਸਤੇ ਕੰਮ ਆਉਂਦੇ, ਪਤਾ ਨਹੀਂ ਅਣਗਿਣਤ ਹੀ ਹੁੰਦੇ ਆ, ਬਾਕੀ ਅਸੀਂ ਸਕ੍ਰੈਪ ਦੇ ਵਿੱਚ ਦੇ ਦਿੰਦੇ, ਨਾਲ ਮਤਲਬ ਸਕ੍ਰੈਪ ਵੀ ਕਰ ਦਿੰਦੇ। ਉਹ ਉੱਧਰ ਨਾ ਪੰਪ ਪਏ ਆ ਤੇਲ ਕੱਢਣ ਵਾਲੇ ਇਹਨਾਂ ਦੇ ਵਿੱਚੋਂ। ਇਹਦੇ ਵਿੱਚ ਜਿਹੜਾ ਐਕਸਟਰਾ ਜਿਹੜਾ ਮਸ਼ੀਨਾਂ ਦੇ ਵਿੱਚੋਂ ਤੇਲ ਨਿਕਲਦਾ ਨਾ, ਵੇਸਟ ਆਇਲ, ਉਹ ਇਹਦੇ 'ਚ ਰੱਖੀਦਾ ਵਾ। ਜਦੋਂ ਆਪਣਾ ਜਹਾਜ਼ ਪੋਰਟ ਤੇ ਪਹੁੰਚਾ ਤੇ ਇਹਨੂੰ ਫਿਰ ਆਪਾਂ ਡਿਸਕਾਰਡ ਕਰ ਦੇਣਾ, ਠੀਕ ਹੈ ਜੀ। ਤੇ ਇੱਥੇ ਆਹ ਵਿੰਚਾਂ ਵਾ, ਵਿੰਚਾਂ ਦੇ ਕੰਟਰੋਲ ਆ, ਇਹਨਾਂ ਨੂੰ ਰੀਸੈਟ ਵਗੈਰਾ ਕਰਨਾ ਵੀ ਥੋੜ੍ਹਾ ਟੈਕਨੀਕਲ ਚੀਜ਼ ਆ, ਇਹ ਆਪਣੇ ਮਤਲਬ ਦੀ ਨਹੀਂ ਗੀ, ਠੀਕ ਹੈ।
ਤੇ ਆਹ ਵੇ, ਆਹ ਜਿਹੜੀਆਂ ਰੱਸੀਆਂ ਸਾਰੀਆਂ ਨਾ, ਇਹ ਤੁਸੀਂ ਉੱਥੇ ਸਟੋਰਾਂ ਦੇ ਵਿੱਚ ਆਮ ਹੀ ਪਈਆਂ ਵੇਖੀਆਂ ਹੋਣੀਆਂ, ਜਿਹੜੀਆਂ ਵੇਚਦੇ ਜਹਾਜ਼ਾਂ ਦੀਆਂ ਰੱਸੀਆਂ ਕਹਿ ਕੇ। ਇਹਨਾਂ ਰੱਸੀਆਂ ਦੇ ਵੱਖੋ ਵੱਖਰੇ ਯੂਜ਼ ਹੁੰਦੇ ਆ, ਜਿੱਥੇ ਲੋੜ ਪਵੇ ਫਿਰ ਉੱਥੇ ਜਹਾਜ਼ਾਂ ਤੇ ਰੱਸੀਆਂ ਆਪਾਂ ਵਰਤਦੇ ਆ, ਠੀਕ ਹੈ। ਆਹ ਜਿਹੜੀਆਂ ਲੋਹੇ ਦੀਆਂ ਵਾਇਰਾਂ, ਰਬੜ ਚੜ੍ਹੀ ਇਹਨਾਂ ਦੇ ਉੱਤੇ, ਟੋਚਨ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਸ ਤਰ੍ਹਾਂ ਦੇ ਟੋਚਨਾਂ ਵਾਲਾ ਹਿਸਾਬ ਆ, ਠੀਕ ਹੈ। ਤੇ ਇੱਧਰ ਆਵੇ ਵਾਇਰਾਂ ਪਈਆਂ ਸਾਰੀਆਂ, ਆਹ ਜਿਹੜਾ ਸਾਰੀਆਂ ਪਈਆਂ ਨੇ ਵਾਇਰਾਂ ਵਾ, ਮੋਟੀਆਂ ਮੋਟੀਆਂ ਵਾਇਰਾਂ, ਕ੍ਰੇਨ ਦੀਆਂ ਵਾਇਰਾਂ ਵਾ। ਆਪਾਂ ਇਹਨਾਂ ਨੂੰ ਨਵੀਂ ਜੇ ਮੰਨ ਲਓ ਕੋਈ ਵਾਇਰ ਟੁੱਟ ਜੇ ਤੇ ਉਸੇ ਵੇਲੇ ਨਾਲ ਦੀ ਨਾਲ ਆਪਾਂ ਚੇਂਜ ਕਰ ਦਿੰਦੇ ਆ। ਵੇਖੋ, ਸਾਰੀਆਂ ਵਾਇਰਾਂ ਹੀ ਵਾਇਰਾਂ ਪਈਆਂ ਚਾਰ ਚੁਫੇਰੇ, ਜਿਨ੍ਹਾਂ ਨੂੰ ਆਪਾਂ ਟੋਚਨ ਵਜੋਂ ਜਾਣਦੇ ਆ ਵੀ ਟੋਚਨ ਲਿਆਉਣੇ, ਜਹਾਜ਼ਾਂ ਦੇ ਟੋਚਨ ਬੜੇ ਸ਼ਾਨਦਾਰ ਹੁੰਦੇ, ਟੋਚਨ ਬੜੇ ਵਧੀਆ ਹੁੰਦੇ ਆ। ਇਹ ਸਾਰੇ ਟੋਚਨ ਹੀ ਆ, ਠੀਕ ਹੈ ਜੀ। ਆਹ ਜਿਹੜੇ ਤੁਸੀਂ ਵੇਖਣ ਦੇ ਆ ਨਾ, ਇਹਦੇ ਭਾਈ ਕੱਟ ਕੱਟ ਕੇ ਟੋਚਨ ਹੀ ਬਣ ਜਾਂਦੇ ਆ। ਬਾਕੀ ਆ ਹੋਰ ਸਾਰਾ ਸਮਾਨ ਪਿਆ ਵਾ। ਆਵੇ ਜਿਸ ਤਰ੍ਹਾਂ ਵੀ ਆਹ ਜੈਨ ਵਗੈਰਾ ਜਿਹੜੇ ਹਨਾ, ਜੈਨ ਪਏ ਆ, ਮਸ਼ੀਨ ਆਪਣਾ ਲੱਗਦੇ ਆ, ਪੈਕਿੰਗ ਵਜੋਂ ਯੂਜ਼ ਹੁੰਦੇ ਆ, ਠੀਕ ਹੈ। ਆਹ ਇਸ ਤਰ੍ਹਾਂ ਪਾਣੀ ਵਾਲੀਆਂ ਹੋਜ਼ਾਂ ਵਗੈਰਾ ਪਈਆਂ, ਜਿਹੜੀਆਂ ਆਪਾਂ ਜਹਾਜ਼ ਤੇ ਯੂਜ਼ ਕਰਦੇ ਆ, ਠੀਕ ਹੈ। ਇੱਧਰ ਹੋਰ ਬਾਕਸਾਂ ਦੇ ਵਿੱਚ ਆਵੇ ਸਾਰੀਆਂ ਨਾ, ਇਹ ਪਾਣੀ ਵਾਲੀਆਂ ਹੋਜ਼ਾਂ ਪਈਆਂ ਵਾ, ਫਾਇਰ ਹੋਜ਼ਾਂ ਇਹਨਾਂ ਨੂੰ ਕਹਿ ਦਿੰਦੇ ਆ। ਪਾਣੀ ਇਹਨਾਂ ਦੇ ਵਿੱਚ ਦੀ ਆਪਾਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਣਾ ਹੋਵੇ ਤੇ ਇਹਨਾਂ ਹੋਜ਼ਾਂ ਦੀ ਆਪਾਂ ਵਰਤੋਂ ਕਰਦੇ ਆ, ਠੀਕ ਆ। ਹੋਰ ਸਾਡੇ ਮਸ਼ੀਨਰੀ ਦੇ ਗੇਅਰ ਬਾਕਸ ਦੇ ਸਮਾਨ ਵਗੈਰਾ ਪਿਆ, ਠੀਕ ਹੈ, ਇੱਦਾਂ ਦਾ ਸਮਾਨ ਪਿਆ। ਆਹ ਵੇਖੋ, ਐਡੀਆਂ ਐਡੀਆਂ ਵੱਡੀਆਂ ਜਿਹੜੀਆਂ ਮੋਟਰਾਂ ਨਾ, ਇਹ ਵੀ ਆਪਣੇ ਜਹਾਜ਼ ਤੇ ਸਪੇਅਰ ਵਜੋਂ ਪਈਆਂ ਰਹਿੰਦੀਆਂ ਵਾ, ਠੀਕ ਹੈ। ਜੇ ਮੰਨ ਲਓ ਇਹ ਇੱਕ ਨਹੀਂ, ਇੱਦਾਂ ਦੀਆਂ ਘੱਟੋ ਘੱਟ 50 ਮੋਟਰਾਂ ਜਹਾਜ਼ ਦੇ ਉੱਤੇ ਹੋਣੀਆਂ ਵਾ ਵੱਖੋ ਵੱਖਰੇ ਸਾਈਜ਼ ਦੀਆਂ। ਜਿਹੜੀ ਆਹ ਮੋਟਰ ਨਾ, ਏਡੀ ਵੱਡੀ ਮੋਟਰ, ਇਹ ਤੇ ਮੈਂ ਆਪਣੇ ਸਿਰਫ ਪਿੰਡਾਂ ਦੇ ਵਿੱਚ ਚੱਕੀ 'ਚ ਹੀ ਲੱਗੀ ਵੇਖੀ ਆ। ਇਹ ਤੋਂ ਵੱਡੀ ਮੋਟਰ ਤੇ ਹੋਰ ਮੈਂ ਕਦੀ ਕਿਤੇ ਵੇਖੀ ਨਹੀਂ। ਤੇ ਜੇ ਤੁਸੀਂ ਕਿਤੇ ਇਹੋ ਜਿਹੀ ਮੋਟਰ ਲੱਗੀ ਵੇਖੀ ਆ ਤੇ ਤੁਸੀਂ ਜ਼ਰੂਰ ਦੱਸਿਓ ਵੀ ਐਡੀ ਮੋਟਰ ਕਿੱਥੇ ਵੇਖੀ ਆ। ਤੇ ਇਹਦੀ ਮੈਂ ਤੁਹਾਨੂੰ ਪਾਵਰ ਜੇ ਦੱਸਾਂ ਨਾ, ਤੇ ਇਹਦੀ ਪਾਵਰ ਆ 135 ਕਿਲੋਵਾਟ ਦੀ ਆ। ਇਹ ਜਿਹੜੀ ਆਪਣੇ ਟੋਕਿਆਂ ਟਾਕਿਆਂ ਤੇ ਆਪਾਂ ਲਾਉਂਦੇ ਆ, ਉਹ 1 ਕਿਲੋਵਾਟ, 2 ਕਿਲੋਵਾਟ ਤੱਕ ਦੀ ਮੋਟਰ ਨਾਲ ਵੀ ਕੰਮ ਚੱਲ ਜਾਂਦਾ ਵਾ, ਪਰ ਇਹ 135 ਕਿਲੋਵਾਟ ਦੀ ਮੋਟਰ ਆ। ਤੇ ਜੇ ਤੁਸੀਂ ਐਡੀ ਵੱਡੀ ਮੋਟਰ ਕਿਤੇ ਹੋਰ ਵੇਖੀ ਆ ਤੇ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਐਡੀ ਵੱਡੀ ਮੋਟਰ ਤੁਸੀਂ ਹੋਰ ਕਿੱਥੇ ਵੇਖੀ ਲੱਗੀ, ਠੀਕ ਆ। ਤੇ ਇਹ ਵੀ ਅਜੇ ਛੋਟੀ ਆ, ਇਹ ਤੋਂ ਵੀ ਵੱਡੀਆਂ ਵੱਡੀਆਂ ਮੋਟਰਾਂ ਆਪਣੇ ਜਹਾਜ਼ ਤੇ ਲੱਗੀਆਂ ਹੁੰਦੀਆਂ ਵਾ, ਠੀਕ ਆ। ਇੱਧਰ ਆਵੇ ਆਪਣਾ ਰੱਸੀ ਰੁੱਸੀ ਦਾ, ਰੱਸੀਆਂ ਆ ਗਈਆਂ, ਠੀਕ ਆ, ਜਿਹੜੀਆਂ ਆਪਾਂ ਵਰਤਦੇ ਹਾਂ। ਰੱਸੀਆਂ ਬਹੁਤ ਜ਼ਿਆਦਾ ਹੁੰਦੀਆਂ ਜਹਾਜ਼ ਤੇ ਵੱਖੋ ਵੱਖਰੇ ਸਾਈਜ਼ ਦੀਆਂ। ਐਡੇ ਐਡੇ ਬੰਡਲ ਪਹਿਲੋਂ ਹੀ ਡਿਲੀਵਰ ਹੋ ਜਾਂਦੇ ਆ। ਆਪਣਾ ਸਮਾਨ ਆਪਾਂ ਇਸ ਤਰ੍ਹਾਂ ਰੱਖ ਲੈਂਦੇ ਸਾਂਭ ਕੇ। ਬੇਅੰਤ ਆਵੇ ਜੈਨ ਵਗੈਰਾ, ਪਤਾ ਨਹੀਂ ਕੀ ਕੁਛ ਆ, ਸੰਗਲ, ਜਿਹੜਾ ਆਪਾਂ ਸੁਹਾਗਿਆਂ ਨੂੰ ਮਾਰਨ ਵਾਸਤੇ ਸੰਗਲ ਲੱਭਦੇ ਫਿਰਦੇ ਹਾਂ ਜਹਾਜ਼ਾਂ ਦੇ, ਵੀ ਜਹਾਜ਼ਾਂ ਤੋਂ ਸੰਗਲ ਬੜੇ ਵਧੀਆ ਸ਼ਾਨਦਾਰ ਮਿਲਦੇ ਆ। ਆਹ ਵੀ ਆਹ ਪਏ ਸੰਗਲ, ਸਪੇਅਰ ਸਾਰਾ ਸਮਾਨ ਇਹ ਪਿਆ ਰਹਿੰਦਾ ਵਾ। ਇੱਦਾਂ ਵੇਖੋ, ਰੱਸੀਆਂ ਦੇ ਤੇ ਇੰਨੇ ਕੁ ਜ਼ਿਆਦਾ ਬੰਡਲ ਆ ਨਾ ਵੀ ਤੁਹਾਨੂੰ ਮੈਂ ਕੀ ਦੱਸਾਂ। ਅਜੇ ਇੱਥੇ ਘੱਟ ਆ ਸਮਾਨ, ਅਜੇ ਹੋਰ ਆਉਣਾ ਵਾ। ਹੁਣ ਆਪਾਂ ਚਾਈਨਾ ਪਹੁੰਚਣਾ ਤਾਂ ਉੱਥੋਂ ਫਿਰ ਸਮਾਨ ਟਰੱਕ ਭਰ ਕੇ ਆਉਣਾ ਵਾ, ਤੇ ਉਹ ਆਪਾਂ ਇਸ ਤਰ੍ਹਾਂ ਸਟੋਰਾਂ ਦੇ ਵਿੱਚ ਸਜਾ ਦੇਣਾ, ਠੀਕ ਆ। ਆਹ ਤੁਸੀਂ ਚੈੱਕ ਕਰੋ, ਰੱਸੀਆਂ ਹੀ ਰੱਸੀਆਂ ਵੱਖੋ ਵੱਖਰੇ ਸਾਈਜ਼ ਦੀਆਂ, ਆਹ ਮੋਟੀਆਂ ਪਤਲੀਆਂ, ਆਵੇ ਪਤਾ ਨਹੀਂ ਕਿੰਨੀ ਕੁ ਰੱਸੀ ਇਹਦੇ ਤੇ ਪਈ ਆ, ਠੀਕ ਆ। ਆਵੇ ਆ ਫਿਰ ਆਹ ਜਿਹੜੀ ਆ ਨਾ, ਇਹਨੂੰ ਆਪਾਂ ਪਾਇਲਟ ਲੈਡਰ ਕਹਿ ਦਿੰਦੇ ਆ। ਸਾਡਾ ਜਹਾਜ਼ ਜਦੋਂ ਪੋਰਟ ਤੇ ਪਹੁੰਚਣ ਲੱਗਦਾ ਨਾ, ਤੇ ਜਹਾਜ਼ ਤੇ ਆਉਂਦਾ ਪਾਇਲਟ ਲੋਕਲ, ਤੇ ਉਹ ਇਸ ਪੌੜੀ ਰਾਹੀਂ ਚੜ੍ਹ ਕੇ ਆਉਂਦਾ। ਇਹ ਕਿੱਥੇ ਲੱਗਦੀ ਆ, ਇਹ ਵੀ ਮੈਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਵਿਖਾਊਂਗਾ, ਠੀਕ ਆ। ਆਵੇ ਆਹ ਖਰਾਬ ਹੋ ਗਈ ਸੀ, ਇਹ ਹੁਣ ਆਪਾਂ ਗਾਰਬੇਜ ਵਜੋਂ ਆਪਾਂ ਡਿਸਕਾਰਡ ਕਰ ਦੇਣੀ ਆ, ਪੋਰਟ ਤੇ ਆਪਾਂ ਲੈਂਡ ਕਰ ਦੇਣੀ ਆ। ਤੇ ਆਹ ਆਪਣੀ ਨਵੀਂ ਆ ਗਈ ਆ, ਠੀਕ ਆ, ਸਪੇਅਰ ਦੇ ਵਿੱਚ, ਤੇ ਇੱਕ ਆਲਰੇਡੀ ਯੂਜ਼ ਦੇ ਵਿੱਚ ਆ, ਤੇ ਆਹ ਸਪੇਅਰ ਆ ਗਈ ਆ। ਸਪੇਅਰ ਸਮਾਨ ਸਾਰਾ ਸਪੇਅਰ ਹੀ ਆ ਇਹ। ਜਦੋਂ ਵੀ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਪੈਣੀ, ਆਪਾਂ ਇੱਥੋਂ ਕੱਢ ਕੇ ਵਰਤ ਲੈਣਾ। ਵੇਖੋ, ਪੂਰਾ ਸਟੋਰ ਭਰਿਆ ਪਿਆ ਵਾ। ਇੱਧਰ ਪਿਛਲੇ ਬੰਨੇ ਤੁਹਾਨੂੰ ਮਾੜੀ ਜਿਹੀ ਝਾਤੀ ਮਰਾ ਦਾਂ। ਆਵੇ ਪਾਈਪਾਂ ਆ ਕਿੱਡੀਆਂ ਕਿੱਡੀਆਂ ਮੋਟੀਆਂ, ਜਿਹੜੀਆਂ ਜਹਾਜ਼ ਨੂੰ ਧੋਣ ਵਾਸਤੇ ਡੈਕ ਵਾਸ਼ਿੰਗ ਅਸੀਂ ਜੋ ਕਰਦੇ ਆ। ਆਹ ਮੇਨ ਚੀਜ਼ ਆ ਗਈ ਆਵੇ, ਮੈਂ ਨਾ ਇੱਕ ਦਿਨ ਜਹਾਜ਼ ਦੇ ਐਂਕਰ ਦੀ ਵੀਡੀਓ ਪਾਈ ਸੀ, ਬ੍ਰੇਕ ਦੀ, ਜਹਾਜ਼ ਦੀ ਬ੍ਰੇਕ ਕਿਵੇਂ ਦੀ ਹੁੰਦੀ ਆ, ਤੇ ਸਾਰੇ ਨਾ ਹਾਸੇ ਮਖੌਲ ਨਾਲ ਮੈਨੂੰ ਕਮੈਂਟ ਕਰਕੇ ਪੁੱਛਣ ਡਏ ਸੀ ਵੀ ਇਹਦੇ ਤੁਸੀਂ ਆਪਣੇ ਬ੍ਰੇਕ ਪੈਡ ਵੀ ਚੇਂਜ ਕਰਦੇ ਜੇ, ਲਾਈਨਰ ਵੀ ਚੇਂਜ ਕਰਦੇ ਜੇ। ਤੇ ਆਹ ਜਹਾਜ਼ ਦੀ ਜਿਹੜੀ ਬ੍ਰੇਕ ਆ ਨਾ, ਉਹਦੇ ਬ੍ਰੇਕ ਲਾਈਨਰ ਜੇ, ਬ੍ਰੇਕ ਪੈਡ ਜਿਹਨੂੰ ਆਪਾਂ ਕਹਿ ਦਿੰਦੇ ਨਾ, ਉਹ ਆ। ਕਿਸੇ ਦਿਨ ਇਹ ਵੀ ਤੁਹਾਨੂੰ ਵਿਖਾਵਾਂਗੇ ਜਦੋਂ ਕਿਤੇ ਚੇਂਜ ਹੋਣਗੇ, ਉਸ ਤਰ੍ਹਾਂ ਸਾਲ 2 ਸਾਲ ਕੱਢ ਜਾਂਦੇ ਆ। ਆਵੇ ਪਰ ਸਪੇਅਰ ਪਏ ਆ, ਹਰ ਸਮਾਨ ਆਪਣੇ ਕੋਲ ਜਹਾਜ਼ ਦੇ ਉੱਤੇ ਮੌਜੂਦ ਹੁੰਦਾ, ਠੀਕ ਆ ਜੀ। ਇੱਦਾਂ ਦਾ ਆਹ ਸਾਰੇ ਆਪਣੇ ਜਹਾਜ਼ ਦੇ ਉੱਤੇ ਜਿਹੜੇ ਕੰਟੇਨਰ ਆ, ਕੰਟੇਨਰਾਂ ਦੀ ਲੈਸ਼ਿੰਗ ਦਾ ਸਮਾਨ ਸਾਰਾ ਇੱਥੇ ਪਿਆ ਵਾ, ਵੀ ਆਪਣੇ ਜਿਹੜੇ ਕੰਟੇਨਰ ਜਹਾਜ਼ ਦੇ ਉੱਤੇ ਸਿਕਿਉਰ ਰਹਿਣ, ਉਹਦਾ ਸਮਾਨ ਸਾਰਾ ਇੱਥੇ। ਆਹ ਜਹਾਜ਼ ਦੀ ਜੇ ਹੈੱਡਲਾਈਟ, ਠੀਕ ਆ, ਇਹਨੂੰ ਸੂਇਜ਼ ਲਾਈਟ ਵੈਸੇ ਕਹਿੰਦੇ ਆ। ਇਹ ਬੜੀ ਵੱਡੀ ਲਾਈਟ ਆ, ਜਦੋਂ ਜਹਾਜ਼ ਆਪਣਾ ਸੁਏਜ਼ ਕਨਾਲ ਥਾਣੀ ਕ੍ਰੋਸ ਕਰਦਾ ਵਾ, ਇਹ ਲਾਈਟ ਉੱਪਰ ਲਾਈ ਦੀ ਆ ਚਾਨਣ ਵਾਸਤੇ, ਠੀਕ ਆ ਜੀ। ਬਹੁਤ ਵੱਡੀ ਲਾਈਟ ਆ ਇਹ ਵੀ, ਬਹੁਤ ਜ਼ਿਆਦਾ ਪਾਵਰ ਦੀ ਹੁੰਦੀ ਆ। ਆਵੇ ਚੈਨ ਬਲੌਕ ਪਏ, ਜਿਹੜੇ ਆਪਾਂ ਕਹਿ ਦਿੰਦੇ ਆ ਵੀ ਚੈਨ ਬਲੌਕ, ਜਹਾਜ਼ ਦੇ ਚੈਨ ਬਲੌਕ ਬੜੇ ਵਧੀਆ ਹੁੰਦੇ ਆ, ਉਹ ਆ ਪਏ। ਇਸ ਤਰ੍ਹਾਂ ਬੜੇ ਤਰ੍ਹਾਂ ਦੇ ਹੈਗੇ। ਆਵੇ ਆਹ ਟੋਚਨਾਂ ਦੀ ਬੜੀ ਡਿਮਾਂਡ ਰਹਿੰਦੀ ਉੱਥੇ ਆਪਣੇ, ਜਦੋਂ ਟਰੈਕਟਰ ਟਰੂਕਟਰ ਖੁੱਭ ਜਾਂਦੇ ਆ ਤੇ ਸਾਰੇ ਕਹਿੰਦੇ ਵੀ ਆਹ ਜਿਹੜਾ ਟੋਚਨ ਬੜਾ ਕੰਮ ਦਾ ਹੁੰਦਾ ਜਹਾਜ਼ ਤੋਂ, ਸਮੁੰਦਰੀ ਜਹਾਜ਼ ਦਾ ਟੋਚਨ, ਠੀਕ ਆ। ਉਹ ਇੱਦਾਂ ਦੇ ਆ ਵੀ ਆਹ ਤੇ ਨਾਰਮਲ ਸਾਈਜ਼ ਦੇ ਨਾ, ਇਹ ਤੋਂ ਵੀ ਐਡੇ ਐਡੇ ਮੋਟੇ ਬਹੁਤ ਜ਼ਿਆਦਾ ਤਕੜੇ ਟੋਚਨ ਵੀ ਆਪਣੇ ਕੋਲ ਹੁੰਦੇ ਆ ਸਾਰੇ। ਆਵੇ ਇਹ ਸਲਿੰਗਾਂ ਇਹਨਾਂ ਨੂੰ ਕਹਿ ਦਿੰਦੇ ਆ। ਆਹ ਵੇਖੋ ਸਪੇਅਰ ਆਪਣੇ ਕੋਲ ਸ਼ੈਕਲ ਵੀ ਪਿਆ ਐਂਕਰ ਦਾ। ਰੱਸੀਆਂ ਘੱਟੋ ਘੱਟ ਵੀ ਜਿਹੜੀਆਂ ਆਪਣੇ ਜਹਾਜ਼ ਨੂੰ ਬੰਨ੍ਹਣ ਵਾਸਤੇ, ਜਿਹੜੀਆਂ ਕਿਨਾਰੇ ਤੇ ਲੱਗਦਾ, ਜਦੋਂ ਪੋਰਟ ਤੇ ਲੱਗਦਾ ਤੇ ਆਹ ਰੱਸੀਆਂ ਦੀ ਵਰਤੋਂ ਹੁੰਦੀ ਆ। ਘੱਟੋ ਘੱਟ ਸੱਤ ਅੱਠ ਆਵੇ ਰੱਸੀਆਂ ਸਪੇਅਰ ਪਈਆਂ ਵਾ। ਡਰਿਲ ਮਸ਼ੀਨ ਇੱਥੇ ਲੱਗੀ ਆ ਆਵੇ ਪ੍ਰੋਪਰ, ਜੇ ਇੱਥੇ ਕੋਈ ਕੰਮ ਕਰਨਾ ਵਾ ਤੇ ਕੋਈ ਰਿਪੇਅਰ ਦਾ ਕੰਮ ਕਰਨਾ ਤੇ ਇੱਥੇ ਵੀ ਆਪਾਂ ਕਰ ਸਕਦੇ ਹਾਂ, ਠੀਕ ਹੈ। ਆਹ ਸਾਰਾ ਜਿਹੜਾ ਵਾ ਮਟੀਰੀਅਲ ਇਹ ਤੇ ਕੰਟੇਨਰਾਂ ਦੀ ਲੈਸ਼ਿੰਗ ਵਾਲਾ ਵਾ, ਟਵਿਸਟ ਲੌਕ, ਬੇਸ ਲੌਕ ਪਏ ਆ, ਜਿਹਦੇ ਨਾਲ ਕੰਟੇਨਰ ਇੱਕ ਦੂਸਰੇ ਦੇ ਉੱਪਰ ਤਹਿਆਂ ਲੱਗੀਆਂ ਹੁੰਦੀਆਂ ਤੇ ਡਿੱਗਦੇ ਨਹੀਂ ਆ, ਉਹ ਐਕਸਟਰਾ ਸਮਾਨ ਪਿਆ ਵਾ। ਲਾਈਟਾਂ ਜਿਹੜੀਆਂ ਟਿਊਬ ਲਾਈਟਾਂ ਲੱਗੀਆਂ ਨਾ, ਆਹ ਟਿਊਬ ਲਾਈਟਾਂ ਜਿਹੜੀਆਂ ਲੱਗੀਆਂ, ਇਹਨਾਂ ਦੇ ਆਵੇ ਕਵਰ, ਇਹਨਾਂ ਦੇ ਪੈਨਲ, ਆਹ ਸਾਰੇ ਸਪੇਅਰ ਪਏ। ਸਾਰਾ ਇਹ ਆਪਣਾ ਸਟੋਰ ਹੀ ਆ, ਠੀਕ ਆ, ਪੂਰਾ ਸਮਾਨ ਦੇ ਨਾਲ ਭਰਿਆ ਪਿਆ। ਹੋਰ ਇਸ ਤਰ੍ਹਾਂ ਫਿਟਿੰਗਸ ਵਗੈਰਾ, ਇੱਦਾਂ ਦਾ ਸਮਾਨ ਪਿਆ ਚਾਰ ਚੁਫੇਰੇ। ਰੱਸੀਆਂ ਨੂੰ ਤੁਸੀਂ ਇੱਕ ਵਾਰ ਝਾਤੀ ਮਾਰ ਲਓ, ਇੰਨੀ ਕੁ ਜ਼ਿਆਦਾ ਰੱਸੀ ਇੱਥੇ ਪਈ ਆ ਨਾ ਵੀ ਮੈਂ ਤੁਹਾਨੂੰ ਕੀ ਦੱਸਾਂ ਵੀ ਆਹ ਸਾਰੀਆਂ ਰੱਸੀਆਂ ਦਾ ਯੂਸ ਹੀ ਆ ਆਪਣੀਆਂ, ਹੈ ਨਾ, ਯੂਸ ਵਾਲੀਆਂ ਵੀ ਆ, ਸਪੇਅਰ ਵੀ ਆ, ਠੀਕ ਆ। ਇਸ ਤਰ੍ਹਾਂ ਵੀ ਆਹ ਮੋਟੀਆਂ ਮੋਟੀਆਂ ਕੇਬਲਾਂ ਆਵੇ, ਇਹ ਵੀ ਆਪਾਂ ਨੂੰ ਕਈ ਵਾਰੀ ਲਾਈਟ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਣੀ ਪੈਂਦੀ ਆ, ਇਹ ਵੀ ਹੈਗੀਆਂ ਵਾ, ਠੀਕ ਆ। ਤੇ ਇੱਧਰ ਆ ਧਿਆਨ ਮਾਰੋ, ਸਾਰਾ ਸਟੋਰ ਹੀ ਸਟੋਰ ਪਿਆ ਵਾ ਆਪਣਾ ਸਮਾਨ A to Z, ਜੋ ਵੀ ਆਪਣੇ ਵਰਤੋਂ ਵਾਲਾ ਸਮਾਨ ਆ ਜਹਾਜ਼ ਦੇ ਉੱਤੇ ਪਹਿਲੋਂ ਹੀ ਮੌਜੂਦ ਹੁੰਦਾ, ਠੀਕ ਆ। ਇੱਦਾਂ ਇੱਦਾਂ ਕਰਕੇ ਆਵੇ ਆਹ ਵੀ ਲੈਡਰਾਂ ਹੀ ਆ ਇਹ, ਜੋ ਜਹਾਜ਼ ਤੇ ਮੰਨ ਲਓ ਕਿਸੇ ਉੱਚੇ ਨੀਵੇਂ ਥਾਂ ਤੇ ਕੰਮ ਕਰਨਾ ਵਾ ਤੇ ਆਹ ਲੈਡਰ ਲਮਕਾ ਕੇ ਆਪਾਂ ਇਹ ਖੁੱਲ੍ਹ ਜਾਂਦੀ, ਇਸ ਤਰ੍ਹਾਂ ਫੋਲਡ ਹੋ ਜਾਂਦੀ, ਐਲੂਮੀਨੀਅਮ ਦੀ ਆ, ਬੜੀ ਹਲਕੀ ਲੈਡਰ ਆ। ਇਹ ਉੱਪਰ ਚੜ੍ਹ ਕੇ ਆਪਾਂ ਉੱਚੇ ਨੀਵੇਂ ਥਾਂ ਤੇ ਕੰਮ ਵੀ ਕਰ ਸਕਦੇ ਹਾਂ ਜਹਾਜ਼ ਦੇ ਉੱਤੇ, ਠੀਕ ਹੈ। ਕੰਮ ਲਗਾਤਾਰ ਜਹਾਜ਼ ਦੇ ਉੱਤੇ ਚੱਲਦਾ ਰਹਿੰਦਾ ਵਾ। ਆਵੇ ਸਪਿੰਡਲ ਵਗੈਰਾ ਪਏ, ਸਾਰਾ ਸਮਾਨ ਸਾਡੇ ਜਹਾਜ਼ ਦੇ ਵਰਤੋਂ ਵਾਲਾ, ਠੀਕ ਹੈ। ਤੇ ਆਹ ਵੇ ਇੱਥੇ ਹੁਣ ਆਪਾਂ ਜਹਾਜ਼ ਜਿੱਥੇ ਆਪਾਂ ਮੇਨ ਆਪਣੀ ਰਿਹਾਇਸ਼ ਆ, ਉੱਥੋਂ ਆਪਾਂ ਘੱਟੋ ਘੱਟ 4-5 ਕਿੱਲੇ ਦੂਰ ਆ, ਮਤਲਬ ਹਟਵੇਂ ਆ। ਤੇ ਜੇ ਇੱਥੇ ਕੋਈ ਐਮਰਜੈਂਸੀ ਪੈ ਜੇ ਜਾਂ ਕੋਈ ਗੱਲਬਾਤ ਹੋ ਜੇ ਜਾਂ ਪਿੱਛੇ ਕੁਛ ਹੋ ਜੇ, ਤੇ ਉਹਦੇ ਵਾਸਤੇ ਆਪਣੇ ਇੱਥੇ ਲੱਗਾ ਫੋਨ ਐਮਰਜੈਂਸੀ ਕੰਟੈਕਟ ਵਾਸਤੇ। ਆਹ ਸਾਰੇ ਜਿੰਨੇ ਵੀ ਆਪਣੇ ਕਮਰਿਆਂ ਦੇ ਨੰਬਰ ਆ, ਕੈਪਟਨ ਦਾ, ਚੀਫ ਇੰਜੀਨੀਅਰ, ਹਰ ਬੰਦੇ ਦਾ ਫੋਨ ਨੰਬਰ ਇੱਥੇ ਲਿਖਿਆ ਵਾ। ਜੇ ਆਪਾਂ ਨੂੰ ਇੱਥੋਂ ਬੈਠਿਆਂ ਨੂੰ ਪਿੱਛੇ ਆਪਾਂ ਕੰਟੈਕਟ ਕਰਨਾ ਵਾ ਤੇ ਇੱਥੇ ਫੋਨ ਲੱਗਾ ਵਾ, ਇੱਥੋਂ ਨੰਬਰ ਡਾਇਲ ਕਰਨਾ, ਫੋਨ ਸਿੱਧਾ ਉੱਥੇ ਲੱਗ ਜਾਣਾ, ਠੀਕ ਹੈ। ਆਵੇ ਇਹ ਐਮਰਜੈਂਸੀ ਵਾਸਤੇ ਹੁੰਦਾ ਵਾ ਵੀ ਜੇ ਮੈਨੂੰ ਇੱਥੋਂ ਲੋੜ ਪੈ ਜੇ ਪਿੱਛੇ ਫੋਨ ਕਰਨ ਦੀ ਤੇ ਮੈਂ ਇੱਥੋਂ ਫੋਨ ਵੀ ਕਰ ਸਕਦਾ, ਠੀਕ ਹੈ।
ਇੱਦਾਂ ਦਾ ਕੋਈ ਹਿਸਾਬ ਕਿਤਾਬ ਹੁੰਦਾ ਆ। ਮੈਂ ਤੁਹਾਨੂੰ ਸਾਰਾ ਥੱਲੇ ਕੀ ਹੈ, ਮੈਂ ਇੱਕ ਦਿਨ ਪਹਿਲੋਂ ਵੀਡੀਓ 'ਚ ਵਿਖਾਤਾ ਸੀ। ਤੁਸੀਂ ਜੇ ਉਹ ਵੀਡੀਓ ਨਹੀਂ ਵੇਖੀ ਤੇ ਆਪਣਾ ਚੈਨਲ ਖੋਲ੍ਹੋ ਤੇ ਪਿਛਲੀ ਵੀਡੀਓ ਵੇਖੋ, ਤੁਹਾਨੂੰ ਪਤਾ ਲੱਗੂ ਵੀ ਇਹਦੇ ਥੱਲੇ ਕੀ ਹੈ, ਠੀਕ ਹੈ। ਮੈਂ ਪੂਰਾ ਥੱਲੇ ਵਾਲਾ ਸਿਸਟਮ ਸਾਰਾ ਵਿਖਾਇਆ ਸੀ ਇੱਕ ਵੀਡੀਓ ਦੇ ਵਿੱਚ, ਤੇ ਉਹ ਤੁਸੀਂ ਵੇਖ ਲਓ। ਆਹ ਵੇ ਹਥੌੜੇ ਕਿੱਡੇ ਕਿੱਡੇ ਵੱਡੇ ਪਏ, ਸਲੈਜ ਹੈਮਰ ਇਹਨੂੰ ਕਹਿੰਦੇ ਆ। ਤੇ ਇਸ ਤਰ੍ਹਾਂ ਦਾ ਸਮਾਨ ਆਪਣੇ ਜਹਾਜ਼ ਤੇ ਸਾਰਾ ਸੈਟਿੰਗ ਹੁੰਦੀ ਹੈ, ਠੀਕ ਹੈ। ਤੇ ਤੁਸੀਂ ਹੁਣ ਇਹ ਆਪਣਾ ਜਿਹੜਾ ਚੈਨਲ ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦੱਬ ਲਿਓ। ਇੱਦਾਂ ਦੀਆਂ ਵੀਡੀਓ ਤੁਹਾਨੂੰ ਫਿਰ ਪਤਾ ਲੱਗਦਾ ਰਹੂ ਜਹਾਜ਼ ਦੇ ਉੱਪਰ ਆਪਣਾ ਰਹਿਣ ਸਹਿਣ ਕਿਵੇਂ ਦਾ ਹੁੰਦਾ, ਸਮਾਨ ਕਿਵੇਂ ਦਾ ਹੁੰਦਾ, ਕੀ ਹੁੰਦਾ ਕੀ ਨਹੀਂ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਅਗਲੀ ਵੀਡੀਓ ਤੁਸੀਂ ਕਾਹਦੀ ਵੇਖਣੀ ਆ, ਉਹ ਵੀ ਕਮੈਂਟ ਕਰ ਦਿਆ ਕਰੋ, ਫਿਰ ਮੈਂ ਤੁਹਾਡੇ ਵਾਸਤੇ ਅਗਲੀ ਵੀਡੀਓ ਵੀ ਲੈ ਕੇ ਆਊਂਗਾ, ਠੀਕ ਹੈ ਜੀ। ਤੇ ਇੱਦਾਂ ਦਾ ਕੁਛ ਆਪਣੇ ਜਹਾਜ਼ ਦੇ ਉੱਤੇ ਜਿਹੜਾ ਸਟੋਰ ਹੁੰਦਾ ਵਾ, ਠੀਕ ਹੈ ਜੀ। ਇਹਨੂੰ ਆਪਾਂ bosun store ਕਹਿੰਦੇ। ਤੇ ਇੱਦਾਂ ਦੇ ਆਪਣੇ ਜਹਾਜ਼ ਤੇ ਚਾਰ ਪੰਜ ਸਟੋਰ ਹੋਰ ਹੈਗੇ ਜਿੱਥੇ ਆਪਾਂ ਸਮਾਨ ਰੱਖਦੇ ਹਾਂ ਆਪਣੇ ਜਹਾਜ਼ ਦਾ, ਠੀਕ ਹੈ ਜੀ। ਤੇ ਆਪਣੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਇਆ ਵਾ ਵੀ ਜਿਹੜਾ ਆਪਣੇ ਉੱਥੇ ਸਮਾਨ ਵੇਚਦੇ ਆ, ਸਾਰੇ ਕਹਿੰਦੇ ਆ ਵੀ ਜਹਾਜ਼ਾਂ ਦਾ ਸਮਾਨ ਆ, ਜਹਾਜ਼ਾਂ ਤੋਂ ਆਇਆ, ਕਬਾੜ ਦਾ ਸਮਾਨ ਆ, ਬੜਾ ਵਧੀਆ ਹੁੰਦਾ ਜਹਾਜ਼ਾਂ ਦਾ। ਉਹ ਆਪਣੇ ਜਹਾਜ਼ਾਂ ਦੇ ਆਪਾਂ ਕਿੱਥੇ ਵਰਤਦੇ ਹਾਂ, ਤੁਹਾਨੂੰ ਮੈਂ ਵਿਖਾਤਾ ਵਾ ਉਹ। ਬਾਕੀ ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਆਪਣੇ ਉੱਥੇ ਸਟੋਰਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਚੀਜ਼ ਉੱਥੇ ਵੇਖੀ ਹੈ ਕਿ ਨਹੀਂ ਵੇਖੀ। ਤੇ ਜੇ ਕਿਤੇ ਉਹ ਮੋਟਰ ਬਾਰੇ ਮੈਨੂੰ ਜ਼ਰੂਰ ਦੱਸਿਓ ਜੇ ਕਿ ਇਹ ਤੋਂ ਵੱਡੀ ਮੋਟਰ, 135 ਕਿਲੋਵਾਟ ਦੀ ਉਹ ਮੋਟਰ ਆ, ਜੇ ਇਹ ਤੋਂ ਵੱਡੀ ਮੋਟਰ ਹੋਰ ਕਿੱਥੇ ਲੱਗੀ ਹੁੰਦੀ ਆ ਆਪਣੇ, ਮਤਲਬ ਮੈਂ ਤੇ ਚੱਕੀ 'ਚ ਹੀ ਵੇਖੀ ਅੱਜ ਤੱਕ ਪਿੰਡਾਂ ਦੇ ਵਿੱਚ, ਜਿਹੜੀ ਚੱਕੀ ਦੇ ਉੱਤੇ ਲੱਗੀ ਹੁੰਦੀ, ਪਰ ਉਹਦੀ ਮੈਨੂੰ ਪਾਵਰ ਦਾ ਨਹੀਂ ਪਤਾ ਕਿੰਨੀ ਹੁੰਦੀ ਕਿੰਨੀ ਨਹੀਂ। ਇੱਕ ਤੁਸੀਂ ਉਹ ਵੀ ਕਮੈਂਟ ਕਰਕੇ ਦੱਸਿਓ ਕਿ ਉਹ ਮੋਟਰ ਕਿੰਨੇ ਪਾਵਰ ਦੀ ਹੁੰਦੀ ਆ। ਤੇ ਇਹਨੂੰ ਸਾਰੇ ਸਮਾਨ ਨੂੰ ਚਲਾਉਣ ਵਾਸਤੇ, ਇਸ ਤਰ੍ਹਾਂ ਦਾ ਸਾਰਾ ਜਿਹੜਾ ਸਿਸਟਮ ਇਹਨੂੰ ਚਲਾਉਣ ਵਾਸਤੇ ਆਪਣੇ ਜਹਾਜ਼ ਤੇ ਬੱਤੀ ਕਿੱਥੋਂ ਆਉਂਦੀ ਆ, ਆਪਣੇ ਜਹਾਜ਼ ਦਾ ਇੰਜਨ ਰੂਮ ਕਿਹੋ ਜਿਹਾ ਵਾ, ਤੇ ਉਹ ਸਾਰੀਆਂ ਜਿਹੜੀਆਂ ਵੀਡੀਓ ਆ, ਉਹ ਮੈਂ ਸਹਿਜੇ ਸਹਿਜੇ ਕਰਕੇ ਤੁਹਾਡੇ ਵਾਸਤੇ ਬਣਾਉਂਦਾ ਰਹੂੰਗਾ ਤੇ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹੂੰਗਾ, ਠੀਕ ਹੈ ਜੀ। ਹੁਣ ਆਪਾਂ ਅਗਲੀ ਵੀਡੀਓ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਆਪਣੇ ਇੰਜਨ ਦੀ ਵਿਖਾਵਾਂ, ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ। ਜਾਂਦੀ ਵਾਰ ਦੀ ਨਾ ਤੁਸੀਂ ਇੱਕ ਵਾਰ ਝਾਤੀ ਮਾਰ ਲਓ ਵੀ ਸਮੁੰਦਰ ਦੇ ਵਿੱਚ ਆਪਣਾ ਜਹਾਜ਼ ਜਾਣ ਡਿਆ ਵਾ, ਐਂ ਧੰਨ ਧੰਨ ਕਰਾਉਂਦਾ ਜਾਂਦਾ ਵਾ ਤੇ ਆਪਾਂ ਆਪਣੀ ਮੰਜ਼ਿਲ ਵੱਧਦੇ ਜਾਂਦੇ ਆ। ਚਾਈਨਾ ਆਪਾਂ ਜਾਂਦੇ ਆ, 9 ਤਰੀਕ ਨੂੰ ਆਪਾਂ ਪਹੁੰਚ ਜਾਣਾ, ਠੀਕ ਹੈ ਜੀ।